ਜਿੰਦਾਬਾਦ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਤੇ ਵੋਟਾਂ ਰੱਖ ਦਿਆਂਗੇ। ਸਰਕਾਰ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਰਟੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੁੱਖ ਮੰਤਰੀ ਭਗਵੰਤ ਮਾਨ ਹਾਏ ਹਾਏ, ਹਾਏ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਸਾਇਟੀ ਸਾਹਿਬ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਇੰਨੀ ਗਰਮੀ ਤਾਂ ਹੈ ਨਹੀਂ ਆ, ਪੰਡਾਲ ਨਾ ਖਾਲੀ ਹੋਣ ਦਿਓ।
ਅੱਜ ਦੇ ਜਿਹੜੇ ਅੱਜ ਦਾ ਇਹ ਮੋਰਚਾ ਜ਼ਿਲ੍ਹਾ ਪੱਧਰਾਂ ਤੇ ਹੋ ਰਿਹਾ ਕਿ ਕਿਸਾਨ ਭਰਾਵੋ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਘਟੀਆਂ, ਉਹ ਸਾਰੇ ਆਪਾਂ ਕਿਸਾਨ ਭਰਾ ਜਾਣਦੇ ਆ। ਆਪਾਂ ਪਰ ਫੇਰ ਵੀ ਉਹਨਾਂ ਨੂੰ ਸਾਂਝਾ ਕਰਦੇ ਆ ਕਿ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੁੰਦੀ ਆ, ਉਹਦੀਆਂ ਮੰਗਾਂ ਸੁਣਦੇ ਮੁੱਖ ਮੰਤਰੀ ਵਿੱਚੋਂ ਉੱਠ ਕੇ ਚੱਲ ਜਾਂਦੇ ਆ ਤੇ ਬਾਕੀ ਜਿਹੜੀਆਂ ਗੱਲਾਂ ਜਿਹਨਾਂ ਮੰਗਾਂ ਤੇ ਹੋਈਆਂ ਸੀਆਂ, ਉਹਨਾਂ ਬਾਰੇ ਵੀ ਕਹਿ ਜਾਂਦੇ ਕਿ ਉਹ ਵੀ ਸਾਰੀਆਂ ਰੱਦ। ਇਹਦੇ ਬਾਅਦ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਗ੍ਰਿਫਤਾਰ
ਇਹ ਤੁਹਾਨੂੰ ਸਾਰਿਆਂ ਨੂੰ ਉਦਾਂ ਪਤਾ ਹੀ ਹੋਣਾ ਕਿ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਤਕਰੀਬਨ ਸਾਲ ਤੋਂ ਵਾਧੂ ਸਮਾਂ ਹੋ ਗਿਆ ਉਹਨਾਂ ਨੂੰ ਉੱਥੇ ਬੈਠਿਆਂ ਨੂੰ, ਤੇ ਬਹੁਤ ਸਾਰੀਆਂ ਜਿਹੜੀਆਂ ਗੱਲਬਾਤਾਂ ਸੀਆਂ ਉਹ ਸਰਕਾਰ ਉਹਨਾਂ ਨਾਲ ਕਰਦੀ ਰਹੀ, ਪਰ ਕਿਸੇ ਸਿੱਟੇ ਤੇ ਮੰਗ ਨਹੀਂ ਕੋਈ ਵੀ ਮੰਨੀ ਉਹਨਾਂ ਨੇ, ਨਾ ਸਿੱਟੇ ਤੇ ਪਹੁੰਚਿਆ ਗਿਆ। ਉਸ ਦਿਨ, ਜਿਸ ਦਿਨ ਇਹ ਘਟਨਾ ਵਾਪਰੀ ਆ, ਉਸ ਦਿਨ ਉਹਨਾਂ ਨੇ ਗੱਲਬਾਤ ਲਈ ਕਿਸਾਨਾਂ ਨੂੰ ਸੱਦਾ ਦਿੱਤਾ ਸੀ ਕੇਂਦਰ ਸਰਕਾਰ ਨੇ, ਤੇ ਪੰਜਾਬ ਸਰਕਾਰ ਦੇ ਵੀ ਤਿੰਨ ਮੰਤਰੀ ਉਹਦੇ ਵਿੱਚ ਸੀ, ਪਰ ਉਹਨਾਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ। ਕੋਈ ਮੰਗ ਮੰਨਣ ਦੀ ਬਜਾਏ ਉਹ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਦਾ ਜਿੱਥੇ ਉਹ ਧਰਨਾ ਲਾਇਆ ਸੀਗਾ, ਉਹਨੂੰ ਜ਼ਬਰਦਸਤੀ ਧਰਨੇ ਨੂੰ ਚੱਕਿਆ ਤੇ ਉੱਥੇ ਜੇਸੀਬੀ ਦੇ ਨਾਲ ਉਹ ਜਿਹੜੀਆਂ ਸਾਰੀ ਮ- ਜਿਹੜੀ ਮਸ਼ੀਨਰੀ ਸੀ ਉਹ ਤੋੜੀ ਗਈ, ਉਹਨਾਂ ਦੇ ਕਿਸਾਨਾਂ ਦੇ ਘਰ ਤੋੜੇ ਗਏ ਤੇ ਜੋ ਵੀ ਉੱਥੇ ਰਾਸ਼ਨ ਸੀਗਾ ਜਾਂ ਹੋਰ ਸਮਾਨ ਸੀਗਾ ਉਹ ਸਾਰਾ ਚੋਰੀ ਕੀਤਾ ਗਿਆ। ਉਹ ਉਹਦੇ ਖਿਲਾਫ ਜਿਹੜਾ ਇਹ ਜ਼ਬਰ ਵਿਰੋਧੀ ਧਰਨੇ ਜਿਹੜੇ ਆ ਅਸੀਂ ਪੰਜਾਬ ਦੇ ਵਿੱਚ ਅਨਾਉਂਸ ਕੀਤੇ ਸੀ, ਬਾਅਦ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਸਾਰੇ ਭਾਰਤ ਵਿੱਚ ਅੱਜ ਡੀਸੀ ਦਫ਼ਤਰਾਂ ਅੱਗੇ ਇਹ ਧਰਨੇ ਜਿਹੜੇ ਲਾਏ ਜਾ ਰਹੇ ਆ ਇਹ ਜ਼ਬਰ ਦੇ ਖਿਲਾਫ, ਭਾਵੇਂ ਉਹ ਜ਼ਬਰ ਕਿਸਾਨਾਂ ਤੇ ਹੋਵੇ ਜਾਂ ਹੋਰ ਲੋਕਾਂ ਤੇ ਹੋਵੇ।
ਇੱਕ ਦਿਨ ਦਾ ਧਰਨਾ ਹੈ ਜੀ?
ਇੱਕ ਦਿਨ ਦਾ ਧਰਨਾ ਹੈ ਜੀ ਇਹ।
ਕਿੰਨੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਇਹ ਸਾਡਾ ਗਿਆਰਾਂ ਵਜੇ ਤੋਂ ਸ਼ੁਰੂ ਹੋਇਆ ਸੀ ਤੇ ਤਿੰਨ ਵਜੇ ਤੱਕ ਦਾ ਇਹ ਧਰਨਾ ਆ ਸਾਡਾ।
ਇਹ ਕਿਸਾਨ ਕਿੱਥੋਂ ਕਿੱਥੋਂ ਆਏ ਆ ਜੀ?
ਕਿਸਾਨ ਇਹ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਚੋਂ ਆਏ ਵੇ ਆ, ਪੂਰੇ ਜ਼ਿਲ੍ਹੇ, ਹਰ ਜ਼ਿਲ੍ਹੇ ਦੇ ਹੈੱਡਕੁਆਟਰ ਦੇ ਉੱਤੇ ਆ।
ਸਾਰੇ ਜਿਹੜੇ ਇੱਥੇ ਪਹੁੰਚੇ, ਸਾਰੀਆਂ ਜਥੇਬੰਦੀਆਂ ਜਿਹੜੀਆਂ ਸਭ ਤੋਂ ਬਾਹਰ ਵੀ ਆ, ਐਸਕੇਐਮ ਤੋਂ ਬਾਹਰ, ਉਹ ਵੀ ਆਈਆਂ ਆ, ਵਿੱਚ ਹਾਜ਼ਰ ਹੋਈਆਂ।
ਜਿਹੜਾ ਸਮਾਨ ਉੱਥੇ ਚੋਰੀ ਹੋਇਆ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਬਹੁਤ ਮਾੜੀ ਗੱਲ ਕੀਤੀ ਆ ਉਹਨਾਂ ਨੇ, ਦੁਸ਼ਮਣਾਂ ਵਾਲਾ ਬਿਹੇਵ ਕੀਤਾ। ਜਿਹੜਾ ਕੁਝ ਉਹਨਾਂ ਨੇ ਉੱਥੇ ਸਮਾਨ ਚੋਰੀ ਕੀਤਾ, ਉਹ ਸਮਾਨ ਦਾ ਉਹਨਾਂ ਨੂੰ ਮੁੱਲ ਤਾਰਨਾ ਪਊਗਾ। ਜੇ ਪੈ- ਅੱਜ ਸਮਾਨ ਨਹੀਂ ਮੋੜਦੇ ਤੇ ਕੱਲ ਨੂੰ ਵੋਟਾਂ ਦੇ ਵਿੱਚ ਉਹਨੂੰ ਇਹਦਾ ਰੋਜ਼ਾਨਾ ਜਿਹੜਾ ਉਹਨਾਂ ਨੂੰ ਮਿਲ ਜਾਣਾ ਆ।
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਮਾਨ ਚੋਰੀ ਹੋਇਆ ਉੱਥੋਂ, ਸਮਾਨ ਉੱਥੋਂ, ਉਹਦੀ ਲਿਸਟ ਸਰਕਾਰ ਦਾ ਫਰਜ਼ ਨਹੀਂ ਸੀ ਬਣਦਾ ਕਿ ਅੰਦੋਲਨਕਾਰੀ ਲੋ- ਲੋਕਾਂ ਦੇ ਜ਼ਿੰਮੇਵਾਰ ਵਿਅਕਤੀਆਂ ਨੂੰ ਉੱਥੇ ਸੱਦ ਕੇ ਉਹਨਾਂ ਦੇ ਸਪੁਰਦ ਕਰ ਦਿੰਦੇ ਜਾਂ ਉਹਨੂੰ ਆਪਣੀ ਕਸਟਡੀ ਦੇ ਵਿੱਚ ਲੈ ਕੇ? ਉੱਥੇ ਤੇ ਲੋਕ ਚੱਕ ਚੱਕ ਕੇ ਲੈ ਗਏ, ਪੁਲਿਸ ਦੀਆਂ ਗੱਡੀਆਂ ਦੇ ਵਿੱਚ ਸਮਾਨ ਭਰ ਭਰ ਕੇ ਲੈ ਗਏ, ਟਰੈਕਟਰ ਟਰਾਲੀਆਂ ਚੋਰੀ ਹੋ ਗਈਆਂ ਉੱਥੋਂ, ਕੌਲੀਆਂ ਚਮਚਿਆਂ ਤੱਕ ਚੋਰੀ ਹੋ ਗਈਆਂ, ਉਹਦੀ ਭਰਪਾਈ ਕੌਣ ਕਰੇਗਾ? ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਸੀ, ਜ਼ਿੰਮੇਵਾਰੀ ਪੰਜਾਬ ਪੁਲਿਸ ਦੀ ਸੀ, ਕਿਉਂਕਿ ਉੱਥੇ ਜਿਹੜੇ ਸਾਡੇ ਕਿਸਾਨ ਲੈਣ ਵੀ ਗਏ ਸੀ ਸਮਾਨ, ਉਹਨਾਂ ਨੂੰ ਬੈਰੀਗੇਟ ਲਾ ਕੇ ਉੱਥੇ ਜਾਣ ਹੀ ਨਹੀਂ ਦਿੱਤਾ ਤੇ ਸਾਰਾ ਸਮਾਨ ਜਿਹੜਾ ਖੁਰਦ-ਬੁਰਦ ਕੀਤਾ, ਕੌਲੀਆਂ ਚਮਚਿਆਂ ਤੱਕ ਤੇ ਗਲਾਸਾਂ ਤੱਕ ਤੇ ਚੱਕ ਕੇ ਲੈ ਗਏ, ਤੇ ਉੱਥੇ ਤਾਂ ਲੱਭਾ ਹੀ ਕੁਝ ਨਹੀਂ। ਸੋ ਜਿਹੜਾ ਬਲਡੋਜ਼ਰਾਂ ਦੇ ਨਾਲ, ਜਿਹੜਾ ਜੇਸੀਬੀਆਂ ਦੇ ਨਾਲ ਸਮਾਨ ਤੋੜਿਆ, ਜਿਹੜਾ ਕ੍ਰਸ਼ ਕਰ ਦਿੱਤਾ ਸਮਾਨ, ਉਹਦੀ ਭਰਪਾਈ ਅਸੀਂ ਕਹਿੰਦੇ ਆ ਪੰਜਾਬ ਸਰਕਾਰ ਕਰੇ। ਸਾਡੇ ਸਾਥੀ ਰਾਤ ਉਹਨਾਂ ਨੂੰ ਰਿਹਾ ਕੀਤਾ ਆ। ਉਹਨਾਂ ਨੂੰ ਪਤਾ ਸੀ ਕਿ ਅੱਜ ਪੂਰੇ ਭਾਰਤ ਦੇ ਵਿੱਚ ਐਸਕੇਐਮ ਵੱਲੋਂ ਜਿਹੜਾ ਹੈ ਰੋਸ ਮੁਜ਼ਾਹਰੇ ਕੀਤੇ ਜਾਣੇ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤੇ ਉਹਨਾਂ ਨੇ ਰਾਤ ਰਿਹਾ ਕਰ ਦਿੱਤੇ। ਸੋ ਅੱਜ ਸਾਥੀ ਮਨਜੀਤ ਰਾਏ ਵੀ ਆਏ ਆ, ਹੋਰ ਸਾਥੀ ਵੀ ਜਿਹੜੇ ਆ ਸਾਰੇ ਰਿਹਾ ਹੋ ਕੇ ਆਏ ਆ, ਪਰ ਗੱਲ ਰਿਹਾਈ ਤੱਕ ਸੀਮਿਤ ਨਹੀਂ। ਗੱਲ ਅਸੀਂ ਕਹਿੰਦੇ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ ਉਹਦਾ ਹਰਜਾਨਾ, ਜਿਹੜੀਆਂ ਟਰੈਕਟਰ ਟਰਾਲੀਆਂ ਸਾਡਾ ਸਮਾਨ ਗਵਾਚਾ ਉਹਦੀ ਭਰਪਾਈ ਕਰਨ, ਜਿਹੜਾ ਸਮਾਨ ਸਾਡਾ ਇਹਨਾਂ ਨੇ ਨਸ਼ਟ ਕੀਤਾ ਉਹਦੀ ਜਿਹੜੀ ਪੰਜਾਬ ਸਰਕਾਰ ਭਰਪਾਈ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ।
ਅਗਲੀ ਰਣਨੀਤੀ ਕੀ ਰਹੂਗੀ ਜੀ?
ਅਗਲੀ ਰਣਨੀਤੀ ਦੇਖੋ, ਹੁਣ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਬੈਠ ਕੇ ਸਾਂਝੇ ਰੂਪ ਦੇ ਵਿੱਚ ਕੋਈ ਨਵੀਂ ਰਣਨੀਤੀ ਤਿਆਰ ਕਰਕੇ ਇਸ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੂੰਹ ਤੋੜਮਾ ਜਵਾਬ ਦੇਵਾਂਗੇ।